ਅਗਲੀ ਕਬੱਡੀ ਫਿਰ ਠੀਕਰੀਵਾਲ ਪਿੰਡ ਦਾ ਚੀਨਾ ਪਾਉਣ ਦੇ ਵਾਸਤੇ ਅੱਗੇ ਵੱਲ ਵਧਦਾ ਹੋਇਆ। ਉਧਰ ਕੁਲਵਿੰਦਰ ਸਿੰਘ ਹੈ।
ਪ੍ਰਗਟ, ਪ੍ਰਗਟ, ਪ੍ਰਗਟ।
ਮੈਟਰੋ ਦੀ ਖੇਡ ਕਲੱਬ ਲਈ ਕਈ ਸਾਲ ਖੇਡਿਆ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ।
ਆ ਮੇਰੇ ਭਰਾਵੋ, ਗੱਲ ਨੋਟ ਕਰ ਲਓ।
ਬਾਹੂਬਲ ਦੀ ਗੱਲ।
ਆ ਸਟੇਜ ਦੇ ਖੱਬੇ ਪਾਸੇ ਪੌੜੀਆਂ ਜਿਹੜੀਆਂ, ਇਹਦੇ ਤੇ ਕਰੰਟ ਆਇਆ ਹੋਇਆ।
ਅਗਲੀ
ਇਹ ਕੀੜੀਆਂ ਨੂੰ ਲੈਣ ਵਾਲਾ ਕਿ ਨਾ ਜਿਵੇਂ ਮਗਰ ਮੂਹਰੇ ਭੱਜਦੀਆਂ, ਕਿਤੇ ਧੜਾਮ ਧੜਾਮ ਨਾ ਡਿੱਗੀ ਜਾਇਓ, ਹੁਣ ਮੈਂ ਤੁਹਾਨੂੰ ਦੱਸਤਾ।
ਮਾਲਵੇ ਦੀ ਧਰਤੀ ਦਾ ਇਹ ਵੀ ਨੌਜਵਾਨ ਜ਼ਿਲ੍ਹਾ ਬਰਨਾਲੇ ਦਾ ਸੁਪਰਸਟਾਰ ਰੇਡਰ ਹੈ। ਠੀਕਰੀ ਵਾਲਾ ਚੀਨਾ ਦੇ ਰਿੱਕੀ, ਰਿੱਕੀ ਦੇ ਨਾਲ ਮੁਕਾਬਲਾ, ਮੰਗੀ ਦਾ ਭਤੀਜਾ ਇਸ ਸਮੇਂ ਜੱਫਾ ਲਾ ਰਿਹਾ ਹੈ। ਢਾਹ ਕੇ ਕਹਿੰਦੇ ਹਿੱਕ ਤੇ ਬੈਠਣ ਵਾਲੀ ਗੱਲ ਹੈ ਔਰ ਕੈਂਚੀ ਵੱਜ ਗਈ ਹੈ। ਆਪਾਂ ਵੇਖਦੇ ਵੀ ਚੀਨਾ ਭੱਜਾ ਆਉਂਦਾ ਨੌਜਵਾਨ। ਲਓ ਅਗਲੀ ਕਬੱਡੀ ਚੀਨੇ ਦੀ। ਸੁਖਨਾ ਬਾਰ-ਬਾਰ ਆਖ ਰਿਹਾ ਵੀ ਬੱਦੋਵਾਲ ਦੇ ਕੱਪ ਤੇ ਪਿਛਲੇ ਸਾਲ ਦੋ ਕਾਰਾਂ ਜਿੱਤੀਆਂ ਨੇ ਦੋਨੋਂ ਟੂਰਨਾਮੈਂਟਾਂ ਤੇ ਬੱਗੇ ਪਿੰਡ ਦੇ ਦੁੱਲੇ ਨੇ, ਤੇ ਇੱਕ ਕਾਰ ਮੁੱਲਾਂਪੁਰ ਦੇ ਵਿੱਚ ਜਿੱਤੀ। ਕਾਰਾਂ ਜਿੱਤਣ ਵਾਲਾ ਖਿਡਾਰੀ ਹੈ, ਕਾਰਾਂ ਜਿੱਤਣ ਵਾਲਾ ਖਿਡਾਰੀ ਅੱਜ ਬੱਗੇ ਪਿੰਡ ਦਾ ਦੁੱਲਾ। ਉਧਰਲੇ ਪਾਸੇ ਚੀਨਾ ਵੀ ਕਹਿੰਦੇ ਸੁਪਰਸਟਾਰ ਹੈ ਇਸ ਸਮੇਂ ਠੀਕਰੀਵਾਲ ਵਾਲਾ, ਪੁਆਇੰਟ ਲੈ ਕੇ ਵਾਪਸ।
ਹਾਂਜੀ।